ਨਸ਼ਾ ਛਡਾਊ ਕੇਂਦਰ ਦੇ ਵਿੱਚ ਨੌਜਵਾਨ ਦੀ ਮੌਤ ਹੋ ਗਈ ਹੈ ਦਰਅਸਲ ਦੱਸਿਆ ਜਾ ਰਿਹਾ ਹੈ ਕਿ ਇੱਥੇ ਨਜਾਇਜ਼ ਤੌਰ ਤੇ ਨਸ਼ਾ ਛਡਾਊ ਕੇਂਦਰ ਚਲਾਇਆ ਜਾ ਰਿਹਾ ਸੀ ਤਾਂ ਮੋਗਾ ਜ਼ਿਲ੍ਹੇ ਦੇ ਪਿੰਡ ਗਾਗੜਾ ਚੀਮਾ ਰੋਡ ਤੇ ਇੱਕ ਨਸ਼ਾ ਛਡਾਊ ਕੇਂਦਰ ਚਲਾਇਆ ਜਾ ਰਿਹਾ ਸੀ ਜਿੱਥੇ ਜਗਰਾਉਂ ਦਾ ਰਹਿਣ ਵਾਲਾ 27 ਸਾਲਾ ਨੌਜਵਾਨ ਜਿਸ ਨੂੰ ਕਿ ਨਸ਼ਾ ਛਡਾਉਣ ਦੇ ਲਈ ਭਰਤੀ ਕਰਵਾਇਆ ਜਾਂਦਾ ਤੇ ਦੇਰ ਰਾਤ ਉਸ ਦੀ ਮੌਤ ਹੋ ਗਈ ਹੈ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮਾਰਨ ਕੁੱਟਣ ਦੇ ਇਲਜ਼ਾਮ ਲਗਾਏ ਨੇ ਕਿਹਾ ਗਿਆ ਹੈ ਕਿ 6 ਮਹੀਨੇ ਪਹਿਲਾਂ ਮਹਜ ਇਸ ਨੌਜਵਾਨ ਦਾ ਵਿਆਹ ਹੋਇਆ ਸੀ ਤੇ ਜਾਣਕਾਰੀ ਦੰਦਿਆ ਮ੍ਰਿਤਕ ਦੇ ਰਿਸ਼ਤੇਦਾਰ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇਹ ਮੁੰਡਾ ਜਿਹੜਾ ਨਸ਼ੇ ਦਾ ਆਦੀ ਸੀ ਤੇ ਤੰਗ ਪ੍ਰੇਸ਼ਾਨ ਕਰਦਾ ਸੀ ਜਿਸ ਦੇ ਚਲਦਿਆਂ ਕਈ ਵਾਰ ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਫਿਰ ਨਸ਼ਾ ਛਡਾਊ ਕੇਂਦਰ ਦੇ ਵਿੱਚ 15 ਦਿਨਾਂ ਪਹਿਲਾਂ ਹੀ ਦਾਖਲ ਕਰਵਾਇਆ ਗਿਆ ਸੀ ਜਿੱਥੇ ਇਸ ਦੀ ਮੌਤ ਹੋ ਗਈ ਹੈ ਕਾਫੀ ਸੱਟਾਂ ਦੇ ਨਿਸ਼ਾਨ ਇਸ ਦੇ ਸਰੀਰ ਤੇ ਦੇਖੇ ਗਏ ਨੇ ਤੇ ਉਹਨਾਂ ਨੇ ਕਿਹਾ ਕਿ ਨਸ਼ਾ ਛਡਾਊ ਕੇਂਦਰ ਦੇ ਵਿੱਚ ਇਸ ਨੂੰ ਮਾਰਿਆ ਕੁੱਟਿਆ ਜਾਂਦਾ ਸੀ ਤੇ ਇਸ ਦੀ ਹੱਤਿਆ ਕੀਤੀ ਗਈ ਹੈ ਤਾਂ ਇੱਥੇ ਹੁਣ ਜਿਹੜਾ ਪਰਿਵਾਰ ਹੈ ਇਨਸਾਫ ਦੀ ਮੰਗ ਕਰ ਰਿਹਾ ਤੇ ਸਬੰਧੀ ਜਾਣਕਾਰੀ ਦਿੰਦੇ ਆ ਡੀਐਸਪੀ ਧਰਮਕੋਟ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਨਜਾਇਜ਼ ਤੌਰ ਤੇ ਨਸ਼ਾ ਚੜਾਊ ਕੇਂਦਰ ਚਲਾਇਆ ਜਾ ਰਿਹਾ ਹੈ ਜਿਸ ਦੇ ਵਿੱਚ ਕੀ ਇੱਕ ਨੌਜਵਾਨ ਦੀ ਜਾਨ ਚਲੀ ਗਈ ਤਾਂ ਉਹਨਾਂ ਮੌਕੇ ਤੇ ਪਹੁੰਚ ਕੇ ਮ੍ਰਿਤਕ ਦੇ ਕਬਜ਼ੇ ਦੇ ਵਿੱਚ ਲਈ ਹੈ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ 15 ਮੁੰਡੇ ਮਰੇ ਆ ਪੁਲਿਸ ਜਾਂਦੀ ਹੈ 40 ਗੱਡੀਆਂ ਘਰੀਬਾਂ ਨੂੰ ਚੱਕ ਲੈਂਦੀ ਆ 50 ਗੱਡੀਆਂ ਤੜਕੇ 3 ਵਜੇ ਰੇਡ ਅੱਜ ਮੈਂ ਗਿਆ ਹੌਲਦਾਰ ਉਹਦੀ ਸ਼ਰਾਬ ਪੀਤੀ ਐਂਓਂ ਕਰੀ ਜਾਵੇ ਓ ਮੈਂ ਕਹਾਂ ਸਾਡਾ ਮੁੰਡਾ ਮਰ ਗਿਆ ਉਹ ਕਹਿੰਦਾ ਰਿਪੋਰਟ ਕਾ ਨਹੀਂ ਲਿਖਣੀ ਮੁੰਡਾ ਲੈ ਕੇ ਫੂਕ ਦਿਓ ਵੀਰੇ ਮੇਰਾ ਨਾਮ ਜਸਪ੍ਰੀਤ ਮੇਰਾ ਬ੍ਰਦਰ ਸੀ ਅੱਜ ਤੋਂ 15 ਕ ਦਿਨ ਪਹਿਲਾਂ ਇੱਥੇ ਸੈਂਟਰ ਚ ਕਾਇਆ ਸੀ ਨਸ਼ੇ ਦਾ ਆਦੀ ਸੀ ਸੈਂਟਰ ਚ ਕਾਉਣ ਤੋਂ ਪਹਿਲਾਂ ਮੇਰੀ ਮੰਮੀ ਨੇ ਥਾਣੇ ਰਿਪੋਰਟਾਂ ਦਿੱਤੀਆਂ ਸੀਗੀਆਂ ਵੀ ਸਾਡਾ ਮੁੰਡਾ ਤੰਗ ਪਰੇਸ਼ਾਨ ਕਰਦਾ ਨਸ਼ਾ ਕਰਦਾ ਵਾ ਕਰੇ ਪੁਲਿਸ ਵੀ ਆਈ ਸੀ ਸਾਡੇ 112 ਤੇ ਕੰਪਲੇਟ ਦਿੱਤੀ ਸਿਟੀ ਚ ਗਰਾਉਂਡ ਕੰਪਲੇਂਟ ਦਿੱਤੀ ਪੁਲਿਸ ਵਾਲੇ ਸਾਨੂੰ ਕਹਿੰਦੇ ਤੁਹਾਡਾ ਮੁੰਡਾ ਨਸ਼ਾ ਕਰਦਾ ਮੇਰੀ ਮੰਮੀ ਨੂੰ ਕਹਿੰਦੇ ਅਸੀਂ ਨਹੀਂ ਕੁਝ ਕਰ ਸਕਦੇ ਨਸ਼ੇ ਵਾਲੇ ਬੰਦੇ ਦਾ ਤੁਸੀਂ ਸੈਂਟਰ ਚ ਕਾ ਦਿਓ ਪੁਲਿਸ ਨੇ ਸਾਡੀ ਕੋਈ ਬਾਹ ਨਹੀਂ ਫੜੀ ਮੰਮੀ ਨੇ ਮੁੰਡਾ ਸੈਂਟਰ ਚ ਕਾਤਾ ਜਦੋਂ ਮੁੰਡਾ ਸੈਂਟਰ ਚ ਕਾਇਆ ਆ 15 ਕ ਦਿਨ ਹੀ ਹੋਏ ਇਹਨੂੰ ਰਿਆ ਇਹਨੂੰ ਕੱਲ ਸਾਨੂੰ ਪਤਾ ਲੱਗਿਆ ਰਾਤ ਤੇ ਡੈੱਡ ਬੋਡੀ ਲੈ ਕੇ ਚਲੇ ਗਏ ਘਰੇ ਘਰ ਤਾਂ ਨਹੀਂ ਡੈੱਡ ਬੋਡੀ ਨਹੀਂ ਲਈ ਇਹ ਮੋੜ ਕੇ ਲੈ ਆਏ ਪਹਿਲਾਂ ਖੜੇ ਰਏ ਉੱਥੇ ਪਰਦੇਸੀ ਟਾਬੇ ਤੇ ਬਹੁਤ ਟਾਈਮ ਮੇਰੇ ਪਿੱਛੇ ਇੱਕ ਬ੍ਰਦਰ ਗਏ ਕਜ਼ਨ ਹੁਣ ਅਸੀਂ ਅੱਜ ਉਰੇ ਆਏ ਆ ਮੁੰਡੇ ਦੇ ਵੀਰੇ ਤੁਸੀਂ ਦੇਖੋ ਪਿੱਛੇ ਬਹੁਤ ਨਿਸ਼ਾਨ ਕੁੱਟ-ਕੁੱਟ ਕੇ ਕੋਈ ਜਾਨਵਰ ਨੂੰ ਵੀ ਆਇ ਨਹੀਂ ਕੁੱਟ ਤਾਂ ਜਿਵੇਂ ਆਏ ਲਾਚਾ ਪਾਈਆਂ ਤੇ ਫਿਰ ਜਿਹੜੇ ਸੈਂਟਰ ਦੇ ਮੁੰਡੇ ਅੰਦਰ 20 25 ਉਹ ਦੱਸਦੇ ਨੇ ਬਈ ਇਹਨੂੰ ਬਾਅਦ ਚੋਂ ਠੰਡੇ ਪਾਣੀ ਨਾਲ ਕੁੱਟ-ਕੁੱਟ ਕੇ ਨਵਾਇਆ ਲੰਬਾ ਪਾਪਾ ਕੇ ਕੁੱਟਿਆ ਕੋਈ ਕੋਈ ਨਿਜੀ ਦੁਸ਼ਮਣੀ ਸੀ ਸੰਤਰਕਾ ਹਾਂਜੀ ਕੋਈ ਰਜਿਸਟਰ ਨਹੀਂ ਨਸ਼ਾ ਛਡਾਊ ਕੇਂਦਰ ਹੈ ਜੀ ਕੋਈ ਰਜਿਸਟਰ ਨਹੀਂ ਹੈ ਨਸ਼ਾ ਛਡਾਊ ਕੇਂਦਰ ਕੁਝ ਨਹੀਂ ਹੈ ਇਹ ਤਾਂ ਬੰਦਾ ਹੋਰ ਨਾ ਕੇਂਦਰ ਇਹ ਤਾਂ ਪਹਿਲਾਂ ਜਦੋਂ ਸਾਨੂੰ ਪਹਿਲਾਂ ਜਦੋਂ ਸਾਡੀ ਗੱਲ ਹੋਈ ਹੈ ਮੇਰੇ ਮਦਰ ਦੇ ਉਦੋਂ ਕਹਿੰਦੇ ਸੀ ਲਾਇਸੈਂਸ ਤੇ ਸਾਰਾ ਕੁਝ ਆ ਇੱਥੇ ਆ ਕੇ ਪਤਾ ਲੱਗਿਆ ਵੀ ਇਹ ਲਾਇਸੈਂਸ ਤੇ ਕਿੰਨੀ ਉਮਰ ਹੈ ਬੱਚੇ ਦੀ ਤੇ 27 ਸਾਲ ਦੀ ਉਮਰ ਹੈ ਵੀਰੇ ਵੀ ਆਲੂ ਸ਼ੇਵਿੰਗ ਨੇ ਹੋਏ ਆ ਮੁੰਡੇ ਦੀ ਹਲੇ ਵਿਆਹ ਹੋ ਗਿਆ ਤਾਂ ੱਲਾ ਇਸ ਨੂੰ ਨਹੀਂ ਕੁੱਟਿਆ ਇਹ ਹੋਰ ਨੂੰ ਵੀ ਕੁੱਟਿਆ ਹੋਰ ਵੀ ਬਹੁਤ ਕੁੱਟੇ ਹੋਏ ਅੰਦਰ ਅੰਦਰ ਤੜੇ ਹੋਏ ਕੀ ਮੰਗ ਕੀ ਕਰੋਗੇ ਅਸੀਂ ਮੰਗ ਕਰਦੇ ਆਂ ਵੀ ਜਿਨੇ ਇਹਨਾਂ ਨੂੰ ਮੇਰੇ ਬ੍ਰਦਰ ਨੂੰ ਮਾਰਿਆ ਆ ਘਾਤਲਾ ਨੂੰ ਉਹਨਾਂ ਨੂੰ ਬਰਾਬਰ ਮਾਰਿਆ ਜਾਵੇ ਜਿਵੇਂ ਮੇਰੇ ਭਰਾ ਨੂੰ ਮਾਰਿਆ ਤੜਫਾ ਤੜਫਾ ਕੇ ਓਮੀ ਮਾਰਿਆ ਜਾਵੇ ਸਾਨੂੰ ਕਾਨੂੰਨ ਦਾ ਉਹ ਨਿਆਂ ਸਾਫ਼ ਨਹੀਂ ਚਾਹੀਦਾ ਵੀ ਪਰਚਾ ਕੱਟੋ ਜੇਲ੍ਹ ਚ ਪਰਚਾ ਕੱਟੋ ਜੇਲ੍ਹ ਚ ਉਹ ਬੈਠਾ ਰੋਟੀਆਂ ਖਾਵੇ ਜੇਲ੍ਹ ਚ ਹੁਣ ਸੈਂਟਰ ਵਾਲੇ ਕਿੱਥੇ ਹੈ ਹੈ ਭੱਜ ਗਏ ਜੀਓ ਕਲੇਗੇ ਤੁਹਾਨੂੰ ਹਾਂਜੀ ਉਹ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਕਿਸ ਤਰ੍ਹਾਂ ਦਾ ਵਿਸ਼ਵਾਸ ਦਿੱਤਾ ਦਿੱਤਾ ਜਾਣਾ ਉਹ ਸਾਨੂੰ ਕਹਿੰਦੇ ਆ ਜੀ ਪੋਸਟਮਾਰਟਮ ਕਰਾਵੋ ਕੋਈ ਗੱਲ ਨਹੀਂ ਅਸੀਂ ਬੰਦੇ ਫੜਾਂਗੇ ਪਰਚਾ ਦਰਜ ਕਰਨ ਲੱਗੇ ਆ ਪਰ ਅਸੀਂ ਐਸੇ 302 ਦਾ ਕਹਿੰਦੀ ਆ ਸਾਨੂੰ ਪਰਚਾ ਦਰਜ ਕਰਾਂਗੇ ਪੁਲਿਸ ਸਾਡੇ ਨਾਲ ਇਸ ਟਾਈਮ ਕੋਆਪਰੇਟ ਕਰ ਰਹੀ ਆ ਪਰ ਸਾਡੀ ਮੰਗ ਪੁਲਿਸ ਤੋਂ ਵੀ ਸਰਕਾਰ ਤੋਂ ਵੀ ਇਹੀ ਮੰਗ ਆ ਸਾਨੂੰ ਪਰਚਾ ਨਹੀਂ ਚਾਹੀਦਾ ਸਾਨੂੰ ਬਰਾਬਰ ਲਾਸ਼ ਚਾਹੀਦੀ ਆ ਮੇਰੇ ਭਰਾ ਦੇ ਬਰਾਬਰ ਜਗਰਾਉਂ ਦਾ ਕਿਹੜਾ ਪਿੰਡ ਹੈ ਜਿੱਥੋਂ ਤੁਸੀਂ ਇੱਥੇ ਆ ਕੇ ਇਹਨੂੰ ਐਡਮਿਟ ਕਰਾਇਆ ਸੀ ਅਸੀਂ ਨਹੀਂ ਕਰਾਇਆ ਵੀਰੇ ਲੈਣ ਹੀ ਆਏ ਸੀ ਉੱਥੇ ਨੇੜੇ ਨੇੜੇ ਸਾਇੰਸ ਸਕੂਲ ਹੈ। ਹੋਰ ਵੀ ਨੌਜਵਾਨ ਨੇ ਜਿਹੜੇ ਇੱਥੇ ਨਸ਼ਾ ਛੱਡਣ ਆਏ ਨੇ ਉਹ ਕਿੱਥੇ ਨੇ ਬਾਕੀ? ਉਹ ਸਾਰੇ ਅੰਦਰ ਵੀਰੇ ਅੰਦਰ ਪੁਲਿਸ ਨੇ ਹਲੇ ਤਾੜੇ ਹੋਏ ਆ ਜੀ। ਉਹਨਾਂ ਨੇ ਸਾਰਿਆਂ ਨੇ ਬਿਆਨ ਦਿੱਤੇ ਆ ਵੀ ਮੁੰਡੇ ਨੂੰ ਕੁੱਟਿਆ ਪੈਪਾ ਪਾ ਪਾ ਕੇ ਲੋਹੇ ਦੀਆਂ ਪੈਪਾਂ ਦੇ ਨਾਲ ਕੁੱਟਿਆ। ਕਿੰਨੇ ਕ ਜਣੇ ਤੁਸੀਂ ਅੰਦਰ ਦੇਖਿਆ ਹੈ? 1500 ਹੈਗੇ 15-16 ਬੰਦੇ। ਹੈਗੇ 20 ਬੰਦੇ। ਹੈਗੇ 20 ਬੰਦੇ। ਉਹਨਾਂ ਨੂੰ ਕੁੱਟਿਆ ਬਹੁਤ ਉਹਨਾਂ ਦੇ ਵੀ ਬਹੁਤ ਲਾਸ਼ਾਂ ਪਈਆਂ ਹੋਈਆਂ ਵੀਰੇ ਤੁਸੀਂ ਇਹਦੇ ਨਾਲ ਆਹ ਕੈਪਚਰ ਕਰੋ ਪੁਲਿਸ ਜੋ ਇਹਦਾ ਹੈ ਨਾ ਸੀਨ ਕੈਪਚਰ ਕਰੋ। ਇਹ ਬੇਨਤੀ ਇਹ ਹੈ ਵੀ ਇੱਕ ਨਹੀਂ ਪਤਾ ਨਹੀਂ ਅਸੀਂ ਸਮਾਜ ਸੇਵਾ ਸੈਡੀ ਰਿਸਟੋ ਬੋਗਾ ਨੂੰ ਕਿੰਨੀਆਂ ਕਿ ਡੈਡ ਬੋਡੀਆਂ ਚੱਕ ਚੁੱਕੇ ਆ ਕਿ ਜਿਨ੍ਹਾਂ ਦੇ ਸਾਨੂੰ ਸਰਿੰਜ ਬਾਹਰੋਂ ਮਿਲਦੀ ਹੈ ਕੋਈ ਨਸ਼ੇਦਾਰ ਡੱਕਿਆ ਹੁੰਦਾ ਕੋਈ ਕਿਵੇਂ ਡੱਕਿਆ ਹੁੰਦਾ ਜਿਹੜੇ ਮਾਪੇ ਹੁੰਦੇ ਉਹ ਦੁਖੀ ਹੋ ਗਏ ਮਤਲਬ ਸੈਂਟਰ ਚ ਬੱਚਾ ਛੱਡਦੇ ਆ ਕਿਉਂਕਿ ਜਦੋਂ ਅਸੀਂ ਵੀ ਇੱਕ ਬੱਚਾ ਡਾਲੇ ਤੋਂ ਇੱਥੇ ਮੈਂ ਵੀ ਉੱਥੇ ਭੇਜਿਆ ਸੀ ਛੱਡਿਆ ਪਰ ਲੇਕਿਨ ਮੈਨੂੰ ਇਹ ਨਹੀਂ ਪਤਾ ਸੀ ਵੀ ਇੱਥੇ ਆ ਹਾਲਾਤ ਆ ਕੋਕੋ ਦਾ ਗਰਾਂ ਘਰ ਬਹਿ ਵੀ ਆਉਂਦੇ ਆ ਬਨੂ ਮੰਨਦਾ ਕਿਉਂਕਿ ਮੈਂ ਚੈੱਕ ਨਹੀਂ ਕੀਤਾ ਸੈਂਟਰ ਵੀ ਕਿਵੇਂ ਆ ਕਿਉਂਕਿ ਚੈੱਕ ਤਾਂ ਨਹੀਂ ਕਰਦੇ ਬੰਦੇ ਕਿਉਂਕਿ ਚੈੱਕ ਕਰਨ ਦੀ ਇ ਨਾ ਕੋ ਐਨਜੀਓ ਚੈੱਕ ਕਰ ਸਕਦੀ ਐ ਨਾ ਕੋ ਕਰ ਸਕਦਾ ਆਏ ਆ ਹੀ ਬਾਹਰੋਂ ਹੀ ਦਿਖਾਉਂਦੇ ਆ ਬੰਦਾ ਅੰਦਰੋਂ ਨਹੀਂ ਦਿਖਾਉਂਦੇ ਵੀ ਕੀ ਇਹ ਕਰਦੇ ਆ ਅੱਜ ਕੀ ਘਟਨਾ ਹੋਈ ਆ ਜੀ ਅੱਜ ਇੱਥੇ ਇੱਕ ਵਿਅਕਤੀ ਦੀ ਮੌਤ ਹੋਈ ਆ ਹਾਂ ਜੀ ਹਾਂ ਜੀ ਉਹ ਕੋਈ ਜਗਰਾਉਂ ਦਾ ਬੰਦਾ ਜਿਹਦੀ ਮੌਤ ਹੋਈ ਆ ਉਹ ਇਸ ਕਰਕੇ ਮੌਤ ਹੋਈ ਆ ਵੀ ਇਹਨਾਂ ਨੇ ਕੁੱਟਿਆ ਤੇ ਮਾਰਿਆ ਜਿਹੜੇ ਅੰਦਰ ਬੰਦੇ ਐ ਮੇਰੇ ਖਿਆਲ 20 ਕੇ 25 ਮੁੰਡੇ ਹਲੇ ਵੀ ਹੋਰ ਵੀ ਅੰਦਰ ਹੈਗੇ ਆ ਜਿਹੜੇ ਕਿ ਅੰਦਰ ਹੈਗੇ ਆ ਅਸੀਂ ਵੀ ਉਹ ਮੁੰਡਾ ਬੇਟਾ ਅੱਜ ਲੈ ਕੇ ਜਾਣਾ ਦੇਖੋ ਜੀ ਮੈਂ ਇਹ ਤਾਂ ਬੇਨਤੀ ਕਰਨੀ ਜਾਊਂਗਾ ਵੀ ਇਹਦਾ ਸੈਂਟਰ ਦਾ ਮੋਗੇ ਜ਼ਿਲ੍ਹੇ ਦੇ ਨੇੜੇ ਆ ਸੈਂਟਰ ਮੇਰਾ ਖਿਆਲ ਬਹੁਤ ਘਰ ਪੱਤਰਕਾਰ ਵੀ ਖੜੇ ਆ ਅਸੀਂ ਵੀ ਸੁਸਾਇਟੀ ਵਾਲੇ ਆ ਮੈਨੂੰ ਵੀ ਥੋੜੇ ਦਿਨ ਪਹਿਲਾਂ 15 ਦਿਨ ਪਹਿਲਾਂ ਹੀ ਪਤਾ ਲੱਗਿਆ ਵੀ ਇੱਥੇ ਸੈਂਟਰ ਚੱਲਦਾ ਕਿਉਂਕਿ ਜਿਹੜੇ ਅਨਲੀਗਲ ਸੈਂਟਰ ਆ ਉਹਨਾਂ ਦਾ ਕਿਸੇ ਨੂੰ ਪਤਾ ਹੀ ਨਹੀਂ ਵੀ ਕਿੱਥੇ ਚੱਲਦੇ ਆ ਉਹ ਸੌਦੇਬਾਜ਼ੀ ਕਰਦੇ ਆ ਇੱਥੇ ਇੱਕ ਬੀਬੀ ਖੜੀ ਐ ਉਹ ਵਿਚਾਰੀ ਮੇਰਾ ਖਿਆਲ ਭਾਂਡੇ ਮਾਜ ਕੇ ਗੁਜ਼ਾਰਾ ਕਰਦੀ ਓ ਤੇ 9000 ਰੁਪਿਆ ਉਹਦੇ ਬੱਚੇ ਦਾ ਕੋਈ ਹੋਰ ਭਰ ਰਿਆ ਜਿਹੜਾ ਅਸੀਂ ਬੱਚਾ ਛੱਡ ਕੇ ਗਏ ਆ ਉਹ ਵੀ ਲੋੜਵੰਦ ਪਰਿਵਾਰ ਦਾ ਬੱਚਾ ਓਦੇ ਵੀ ਪੈਸੇ ਕੋਈ ਬੰਦਾ ਹੋਰ ਭਰ ਪਰ ਲੇਕਿਨ ਇਹ ਸਰਕਾਰ ਨੂੰ ਤਾਂ ਮੈਂ ਬੇਨਤੀ ਕਰਨੀ ਜਾਊਂਗਾ ਵੀ ਜਿਹੜੇ ਅਨਲੀਗਲ ਸੈਂਟਰ ਚੱਲਦੇ ਆ ਇਹਨਾਂ ਤੇ ਨਕੇਲ ਪ੍ਰਸ਼ਾਸਨ ਨੂੰ ਜਰੂਰ ਕਸਣੀ ਚਾਹੀਦੀ ਹੈ ਕਿਉਂਕਿ ਇੱਕ ਹੋਰ ਗੱਲ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੂੰਗਾ ਤੁਹਾਡੇ ਚੈਨਲ ਦੇ ਨਾਲ ਹੀ ਕਿਉਂਕਿ ਜਿਹੜੇ ਕਿ ਤਕਰੀਬਨ ਬੰਦੇ ਐ ਇਹ ਜਿਹੜਾ ਲਾਇਸੈਂਸ ਦਿੰਦੇ ਐ ਉਸ ਬੰਦੇ ਨੂੰ ਦਿੰਦੇ ਐ ਜਿਹੜਾ ਕਿ ਨਸ਼ਾ ਕਰ ਛੱਡ ਕੇ ਆਇਆ ਦੇਖੋ ਜਿਹੜਾ ਬੰਦਾ ਛੱਡ ਗਿਆ ਮੈਂ ਇਹ ਨਹੀਂ ਕਹਿੰਦਾ ਵੀ ਉਹਨਾਂ ਨੂੰ ਕੁੱਟਮਾਰ ਕਰੋ ਪਰ ਉਹਨਾਂ ਨੂੰ ਪਿਆਰ ਨਾਲ ਸਮਝਾਓ ਵੀ ਇਹ ਬੰਦੇ ਨਸ਼ਾ ਛੱਡ ਜਾਂਦੇ ਆ ਇਹ ਤਾਂ ਫਿਰ ਹੁਣ ਇਹਦੇ ਬਾਰੇ ਤਾਂ ਤੁਸੀਂ ਵੀ ਚੰਗੇ ਵਾਲੇ ਸਿਆਣੇ ਆ ਉਹ ਕਿਉਂ ਅਨਲੀਗਲ ਚੱਲਦੇ ਆ ਕਾਹਤੋਂ ਚੱਲਦੇ ਆ ਇਹਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ ਕੋਕੋ ਤਾਂ ਆਪਾਂ ਨੂੰ ਵੀ ਪਤਾ ਜਦੋਂ ਚੋਰਾ ਨਾਲ ਕੁੱਤੀ ਰਲ ਜੇ ਤੇ ਫਿਰ ਅਨਲੀਗਲ ਤਾਂ ਚੱਲਣਗੇ ਇਹ ਅੱਜ ਸੁਰਿਆ ਨੂੰ 112 ਤੋਂ ਕੰਪਲੇਂਟ ਮਿਲੀ ਸੀ ਪਿੰਡ ਚੀਮਾਨ ਦੇ ਵਿੱਚ ਇੱਕ ਆਸ ਦੀ ਕਿਰਨ ਫਾਊਂਡੇਸ਼ਨ ਦੇ ਨਾਂ ਦੇ ਨਸ਼ਾ ਸ਼ਟਾਊ ਕੇਂਦਰ ਇਲੀਗਲ ਚੱਲ ਰਿਹਾ ਸੀ ਜਦੋਂ ਅਸੀਂ ਮੌਕੇ ਤੇ ਐਸਐਚਓ ਵੀ ਆਗੇ ਮੈਂ ਵੀ ਮੌਕੇ ਤੇ ਆ ਕੇ ਦੇਖਿਆ ਤੇ ਇੱਕ ਡੈੱਡ ਬੋਡੀ ਸੀ ਇੱਥੇ ਡੈੱਡ ਬੋਡੀ ਸੀ ਚੈੱਕ ਕਰਕੇ ਫਰਦਰ ਅਸੀਂ ਐਫਆਰ ਦਰਜ ਕਰਕੇ ਜਿਹੜੀ ਵੀ ਇਹਦੇ ਵਿੱਚ ਦੋਸ਼ੀ ਨੇ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਸਿਰਫ ਪਤਾ ਲੱਗਿਆ ਕਿ ਇਹ ਵੀ ਮੌਤ ਕਿੱਧਰ ਹੋਈ ਵੀ ਪਰਿਵਾਰ ਜਿਹੜਾ ਇਜਾਮ ਲਗਾ ਰਿਹਾ ਵੀ ਸੈਂਟਰ ਬੜਾ ਨੇ ਕੁਟ-ਕੁਟ ਮਾਰਤਾ। ਹਾਂਜੀ ਇਹ ਅਸੀਂ ਵੈਰੀਫਾਈ ਕਰ ਰਹੇ ਹਾਂ ਐਫਆਰ ਐਂਸੀ ਦਰਜ ਕਰ ਰਹੀ ਆ ਜਿਹੜੇ ਦੋਸ਼ੀ ਇਹਦੇ ਵਿੱਚ ਆ ਗਏ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਤੇ ਨਸ਼ਾ ਸ਼ਰਾਬ ਦੇ ਦੰਦ ਵਿੱਚ ਪੁੰਦੀ ਹੈਗੇ ਨੇ। ਹਾਂਜੀ ਉਹਦੇ ਵਿੱਚ ਹੈਗੇ ਨੇ ਉਹ ਵੀ ਅਸੀਂ ਐਸਡੀਐਮ ਸਾਹਿਬ ਨੂੰ ਨੋਟ ਕਰਾ ਦਿੱਤਾ ਉਹ ਵੀ ਆ ਰਹੇ ਨੇ ਮੌਕੇ ਤੇ ਤੇ ਬਾਕੀ ਇਹਨਾਂ ਦੇ ਜਿਹੜਾ ਵੀ ਆਪਣਾ ਲੀਗ ਬਾਜੋ ਬਿਲਕੁਲ ਠੀਕ ਠਾਕ ਹੈ ਜੀ ਹਾਂਜੀ ਉਹ ਠੀਕ ਠਾਕ ਨੇ ਸਰ ਪਤਾ ਲੱਗਦਾ ਸੀ ਕਿ ਇਹ ਵੀ ਨੌਜਵਾਨ ਜਿਹੜਾ ਸੀ ਕਿੱਥੋਂ ਦਾ ਰਹਿਣ ਵਾਲਾ ਸੀ ਕਿਦੋਂ ਇਥੇ ਆਉਣ ਮਿਲਦੀ ਸੀ ਇਹ 12 11 ਨੂੰ ਇਥੇ ਐਡਮਿਟ ਕਰਵਾਇਆ ਸੀ ਇਹਨਾਂ ਨੇ ਤੇ ਇਹਦਾ ਨਾਮ ਕਰਮਜੀਤ ਸਿੰਘ ਜਗਰਾਉਂ ਦਾ ਰਹਿਣ ਵਾਲਾ ਹੈ ਅਸੀਂ ਅਫੇਰ ਦਰਜ ਕਰਕੇ ਅੱਗੇ ਕਾਰਵਾਈ ਕਰ ਰਹੇ ਹਾਂ